Punjab, Punjabi, Punjabiyat,
ਹਾਂ
ਕੀ ਓਪੀਨੀਅਨ ਹੈ ਤੁਹਾਡਾ ਕਿ ਕੀ ਚੀਜ਼ ਜਿਹੜੇ ਪੰਜਾਬੀਆਂ ਨੂੰ ਯੂਨੀਕ ਬਣਾਉਂਦੀ ਹੈ, ਕੀ ਚੀਜ਼ ਹੈ ਜਿਹੜੀ ਜਿਹਦੇ ਕਰਕੇ ਆਪਾਂ ਅੱਜ ਇਕੱਠੇ ਹੁੰਦੇ ਹਾਂ ਤੇ ਆਪਾਂ ਗੱਲ ਕਰਦੇ ਹਾਂ, ਕਿ ਕੀ ਕੀ ਨੇ ਉਹ ਗੱਲਾਂ?
ਭਾਜੀ, ਮੇਰੇ ਖਿਆਲ ਨਾਲ ਤੇ ਸਭ ਤੋਂ ਪਹਿਲਾਂ ਤੇ ਅਸੀਂ ਬਹੁਤ ਦਲੇਰ ਹਾਂ, ਹੈ ਨਾ? ਜੋ ਹੈਗਾ ਜੀ ਮੂੰਹ 'ਚ ਹੈਗਾ, ਸੁਣ ਲਓ ਜਾਂ ਨਾ ਸੁਣ ਲਓ, ਤੁਹਾਡੀ ਮਰਜ਼ੀ ਹੈ ਨਾ, ਨੰਬਰ ਵਨ। ਨੰਬਰ ਟੂ, ਖਾਣਾ, ਫੂਡ ਤੇ ਮਤਲਬ ਔਰ ਤੁਸੀਂ ਕੁਝ ਵੀ ਵੇਖੋ, ਹੈ ਨਾ, ਸਾਰੇ ਕੰਟਰੀਜ਼ ਨੂੰ, ਡਿਫਰੈਂਟ ਕਲਚਰ ਨੂੰ ਫੂਡ ਜੋੜਦਾ ਹੈ, ਹੈ ਨਾ, ਤੇ ਦਲੇਰੀ ਜੋੜਦੀ ਹੈ, ਤੇ ਦੋਵੇਂ ਹੈ ਸਾਡੇ ਕੋਲ।
ਹੂੰ
ਤੇ ਇਹ ਸਾਨੂੰ ਨਾ ਪ- ਪੂਰਾ ਪੰਜਾਬੀਅਤ ਦਾ ਮਤਲਬ ਹੈ ਪੂਰਾ ਉਹ ਹੁੰਦਾ ਕਿ ਭਾਈ।
ਮਿਸ ਕਰਦੇ ਹੋ ਮਤਲਬ ਪੰਜਾਬੀ, ਪੰਜਾਬ ਵਾਪਸ ਆਣਾ, ਪੰਜਾਬ ਘੁੰਮਣਾ?
ਭਾਜੀ, ਮਿਸ ਤੇ ਮਤਲਬ ਕਰਨੇ ਆ, ਹੈ ਨਾ, ਪਰ ਉੱਥੇ ਵੀ ਹੈ ਸਾਡੇ ਭਰਾ ਤੇ ਕਵਰ ਅਪ ਹੋ ਜਾਂਦਾ ਮਤਲਬ।
ਉੱਥੇ ਕਿੱਦਾਂ ਕਮਿਊਨਿਟੀ, ਪੰਜਾਬੀ ਕਮਿਊਨਿਟੀ?
ਹੈ ਭਾਜੀ, ਬਹੁਤ ਚੰਗੀ ਹੈ, ਬਹੁਤ ਚੰਗੀ ਕਮਿਊਨਿਟੀ, ਬਹੁਤ ਚੰਗੇ ਲੋਕ ਨੇ, ਬਹੁਤ ਚੰਗਾ ਕੰਮ ਕਰ ਰਹੇ ਨੇ।
ਹੂੰ ਹੂੰ
ਮਿਲਣਾ ਹੁੰਦਾ ਰਹਿੰਦਾ ਨਾ ਥੋੜਾ ਥੋੜਾ ਬੱਲਾ ਕਦੇ ਕਦੇ, ਤੇ ਠੀਕ ਆ, ਬਹੁਤ ਚੰਗਾ।
ਹੂੰ। ਤੇ ਉੱਥੇ ਅਹ, ਜਿਹੜਾ ਅਹ, ਗੁਰਦੁਆਰਾ ਸਾਹਿਬ ਨੇ ਨਾਨਕ ਦਰਬਾਰ, ਗਏ ਹੋ ਤੁਸੀਂ ਉੱਥੇ?
ਦਰ ਹਾਂ, ਗੁਰੂ ਨਾਨਕ ਦਰਬਾਰ। ਬਿਲਕੁਲ ਜਾਣਾ ਜੀ। ਮੈਂ ਐਕਚੁਅਲੀ ਪਹਿਲੇ ਘੱਟ ਜਾਂਦਾ ਸੀ, ਹੈ ਨਾ, ਬ- ਕਿਉਂਕਿ ਉਹਨਾਂ ਰਿਅਲਾਈਜੇਸ਼ਨ ਨਹੀਂ ਸੀ। ਇੱਕ ਵਾਰੀ ਕੀ ਹੋਇਆ, ਰੈਂਡਮ ਮੈਂ ਗਿਆ ਤੇ ਮੈਂ ਸਾਢੇ ਸੱਤ, ਸੱਤ ਵੀਹ, ਸੱਤ ਪੰਜੀ ਨੂੰ ਗਿਆ ਸੀ, ਸੈਟਰਡੇ ਦਾ ਟਾਈਮ ਸੀ, ਤੇ ਮੇਰਾ ਦਿਲ ਖੁਸ਼ ਹੋ ਗਿਆ ਕਿ ਉੱਥੇ ਨਾ ਸਿਮਰਨ ਹੁੰਦਾ ਵਾ, ਪੰਦਰਾਂ ਮਿੰਟ ਦਾ ਸਿਮਰਨ ਹੁੰਦਾ, ਲਾਈਟਸ ਪੂਰੀ ਆਫ ਕਰਦੇ ਨੇ ਤੇ ਸੱਤ ਸੱਤ ਸਾਢੇ ਸੱਤ ਤੋਂ ਲੈ ਕੇ ਸੱਤ ਪੰਤਾਲੀ, ਪੰਦਰਾਂ ਮਿੰਟ ਦਾ।
ਹੂੰ ਹੂੰ
ਤੇ ਮੈਂ ਰੈਂਡਮ ਚਲੇ ਗਿਆ ਸੀ, ਮੈਨੂੰ ਪਤਾ ਵੀ ਨਹੀਂ ਸੀ ਕਿ ਇਹ ਡੇਲੀ ਰੈਗੂਲਰ ਸੈਟਰਡੇ ਸੰਡੇ ਹੁੰਦਾ ਹੈ ਨਾ, ਤੇ ਬਹੁਤ ਨਾਰਮਲ ਸੀ। ਪਰ ਹੁਣੇ ਨਾ ਚਾਰ ਮਹੀਨੇ ਤੋਂ ਮੈਂ ਰੈਗੂਲਰ ਜਾ ਰਿਹਾ ਜੀ।
ਹੂੰ ਹੂੰ
ਮੈਂ ਪਹਿਲੇ ਗਿਆ, ਮੈਂ ਫਰਾਈਡੇ ਸੈਟਰਡੇ ਗਿਆ, ਸੈਟਰਡੇ ਸੰਡੇ ਮੈਂ ਗਿਆ, ਬਹੁਤ ਚੰਗਾ ਲੱਗਿਆ ਜੀ। ਉਹਦੇ ਬਾਅਦ ਫਿਰ ਦੂਜੇ ਹਫਤੇ ਵੀ ਗਿਆ, ਫਿਰ ਤੀਜੇ ਹਫਤੇ ਵੀ ਗਿਆ, ਤੇ ਉਹਦੇ ਬਾਅਦ ਫਿਰ ਮੈਂ ਇੱਕ ਚੀਜ਼ ਹੋਰ ਰਿਅਲਾਈਜ਼ ਕੀਤੀ ਕਿ ਥੋੜਾ ਨਾ ਪਹਿਲੇ ਜਾਓ। ਮੈਂ ਟਾਈਮ ਨਾਲ ਪਹੁੰਚਦਾ ਸੀ ਸਾਢੇ ਸੱਤ, ਕਿ ਸੱਤ ਅਠਾਈ, ਸੱਤ ਸਤਾਈ ਨੂੰ ਪਹੁੰਚ ਗਿਆ, ਹੈ ਨਾ। ਤੇ ਮੈਂ ਹੁਣ ਜਾਣਾ ਚਾਲੂ ਕੀਤਾ ਜੀ ਸੱਤ ਵਜੇ। ਸੱਤ ਵਜੇ ਜਾਣਾ, ਬੈਠਣਾ, ਜਾਪ ਕਰਨਾ, ਖੁਦ ਹੀ ਪਰਸਨਲੀ ਚਾਲੂ ਕਰ ਦੇਣਾ। ਤੇ ਉਹਦੇ ਬਾਅਦ ਜਦ ਸਾਰਿਆਂ ਦਾ ਜਾਪ ਚਾਲੂ ਹੁੰਦਾ ਨਾ, ਮੈਂ ਚੁੱਪਚਾਪ ਕਰਕੇ ਬਹਿ ਜਾਂਦਾ। ਮੈਂ ਮੈਨੂੰ ਐਦਾਂ ਫੀਲ, ਇਸ ਤਰ੍ਹਾਂ ਦਾ ਫੀਲ ਹੁੰਦਾ ਵੀਰੇ ਕਿ ਇਹ ਦੋ ਹਜ਼ਾਰ ਬੰਦੇ ਚ ਪੰਜ ਸੌ ਬੰਦੇ ਨਾ ਮੇਰੇ ਵਾਸਤੇ ਜਾਪ ਕਰ ਰਹੇ ਨੇ। ਮਤਲਬ ਮੈਂ ਉਹ ਐਨਰਜੀ ਫੀਲ ਕਰ ਸਕਦਾ ਕਿ ਭਾਈ ਸਵਰਗ ਹੈ ਤੇ ਬਿਲਕੁਲ ਨਾ ਵਾਹਿਗੁਰੂ ਨੂੰ ਹੈ ਬਿਲਕੁਲ। ਮਤਲਬ ਮੇਰੇ ਨਾਲ ਤਾਂ ਬਹੁਤ ਸਾਰੇ ਐਸੇ ਇੱਕ ਜਿਹੇ ਇਨਸੀਡੈਂਟ ਹੋਏ ਨੇ ਜਿਹੜਾ ਪ੍ਰੂਵ ਕਰਦੇ ਨੇ ਕਿ you know God is there. ਤੇ ਗੁਰਦੁਆਰਾ ਜਾਣਾ ਵੀਰੇ ਬਿਲਕੁਲ, ਬਹੁਤ ਚੰਗੇ ਚੰਗੇ ਲੋਕਾਂ ਨਾਲ ਮੁਲਾਕਾਤ ਮੁਲਾਕਾਤ ਵੀ ਹੁੰਦੀ ਹੈ।
ਮਤਲਬ ਅੱਛੀ ਕਮਿਊਨਿਟੀ ਹੈ ਉੱਥੇ ਪੰਜਾਬੀਆਂ ਦੀ, ਮਤਲਬ ਉਹ ਉੱਦਾਂ ਉਹਨਾਂ ਫੀਲ ਨਹੀਂ ਹੁੰਦਾ ਕਿ ਤੁਸੀਂ ਕੁਝ ਮਿਸ ਵੀ ਕਰ ਰਹੇ ਹੋ।
ਬਹੁਤ ਅੱਛੀ ਕਮਿਊਨਿਟੀ ਜੀ, ਬਿਲਕੁਲ। ਨਾ ਜੀ ਨਾ।
ਨਹੀਂ, ਫਿਰ ਤਾਂ ਬਹੁਤ ਜ਼ਿੰਦਗੀ ਆਸਾਨ ਹੋ ਜਾਂਦੀ ਹੈ ਜੇ ਆਪਣੇ ਵਰਗੇ ਬੰਦੇ ਮਿਲ ਜਾਣ।
ਬਿਲਕੁਲ,
ਵੈਸੇ ਤਾਂ ਪੰਜਾਬੀ ਇਕੱਠੇ ਦੋ ਵੀ ਹੋ ਜਾਣ, ਉਹ ਵੀ ਪੂਰਾ ਆਪਣੇ ਆਪ 'ਚ ਹੀ ਪੰਜਾਬ ਖੜਾ ਕਰ ਦਿੰਦੇ ਆ।
ਉਹ ਨਾ ਵੇਖ ਕੇ ਹੀ ਖੁਸ਼ ਹੋ ਜਾਂਦਾ ਨਾ ਦਿਲ।
ਹਾਂ, ਖੈਰ ਇਹ ਇਹ ਮਤਲਬ ਆਪਾਂ ਲਾਈਨ ਹੈ ਵੈਸੇ ਤਾਂ, ਬਟ ਇਹ ਚੀਜ਼ ਮੈਂ ਨੋਟਿਸ ਕੀਤੀ, ਮੈਂ ਵੀ ਜੋ ਦੁਬਈ ਗਿਆ ਸੀ ਕਿ ਉੱਥੇ ਜਨਰਲੀ ਡਰਾਈਵਰਸ ਪਾਕਿਸਤਾਨ ਤੋਂ ਆਏ ਹੁੰਦੇ ਨੇ ਤੇ ਪੰਜਾਬੀ ਹੁੰਦੇ ਨੇ ਮੈਜੋਰਿਟੀ, ਹਨਾ?
ਓਕੇ, ਸਾਰੇ ਪੰਜਾਬੀ ਦੇ ਨਾਲ ਗੱਲ ਕਰਦੇ ਨੇ। ਹਾਂਜੀ ਹਾਂਜੀ,
ਤੇ ਇੰਨੇ ਖੁਸ਼ ਹੋ ਜਾਂਦੇ ਆ ਨਾ ਉਹ ਲੋਕ ਕਿ ਪੁੱਛਦੇ ਕਿੱਥੋਂ ਹੋ, ਹਨਾ? ਪਤਾ ਉਹਨਾਂ ਨੂੰ ਕਿ ਹਾਂ ਦੱਸੋ ਲੁਧਿਆਣੇ ਤੋਂ, ਉਹਨਾਂ ਨੂੰ ਪਤਾ ਲੁਧਿਆਣਾ ਕੀ ਹੈ, ਉੱਥੇ ਦਾ ਕੀ ਵਧੀਆ ਹੈ ਕੀ ਨਹੀਂ ਹੈ।
ਹੂੰ,
ਮਤਲਬ ਪੰਜਾਬੀ ਬੰਦਾ ਜਿੱਥੇ ਮਰਜ਼ੀ ਦਾ ਹੋਏ, ਜਿੱਥੇ ਜੋ ਮਰਜ਼ੀ ਉਹਦੀ ਕੰਟਰੀ ਹੋਏ, ਬਟ ਇਵੈਂਚੁਅਲੀ ਜਦੋਂ ਮਿਲਦੇ ਨੇ ਤੇ ਉਹ ਕੰਟਰੀ ਤੋਂ ਨਹੀਂ ਜਾਣਦੇ ਇੱਕ ਦੂਜੇ ਨੂੰ, ਉਹ ਆਪਣੀ ਜਿਹੜੀ ਕਲਚਰ ਹੈ, ਆਪਣੀ ਜਿਹੜੀ ਰੂਟਸ ਹੈ ਕਿ ਆਪਾਂ ਪੰਜਾਬੀ ਹਾਂ, ਉਹਦੇ ਨਾਲ ਇੰਨਾ ਕਨੈਕਟ ਕਰਦੇ ਆ। ਐਂਡ ਇੱਕੋ ਦਮ ਇੱਦਾਂ ਹੋ ਜਾਂਦਾ ਕਿ ਇੱਕ ਸੈਕਿੰਡ ਪਹਿਲੇ ਮਿਲਦੇ ਆ ਔਰ ਇੱਦਾਂ ਹੋ ਜਾਂਦਾ ਕਿ ਹਾਂ ਯਾਰ ਇਹ ਤਾਂ ਦੋ ਭਰਾ ਹੀ ਨੇ।
ਬਿਲਕੁਲ,
ਇਹ ਬਹੁਤ ਕਾਮਨ ਹੈ ਪੰਜਾਬੀਆਂ 'ਚ।
ਬਹੁਤ ਕਾਮਨ ਹੈ, ਸਪੈਸ਼ਲੀ ਦੁਬਈ ਨਾਲ ਜਿੱਕਣ ਤੁਸੀਂ ਮੈਂਸ਼ਨ ਕੀਤਾ ਨਾ ਕਿ ਪਾਕਿਸਤਾਨ ਦੇ ਸਾਰੇ ਡਰਾਈਵਰ ਟੈਕਸੀ ਡਰਾਈਵਰ ਹੁੰਦੇ ਨੇ, ਤੇ ਮੇਰੇ ਖਿਆਲ ਮੇਰੇ ਤੇ ਨਾਲ ਤਾਂ ਬੜਾ ਚੰਗਾ ਐਕਸਪੀਰੀਅੰਸ ਹੁੰਦਾ। ਰੈਂਡਮ ਬੰਦਾ ਹੈ ਨਾ, ਉਹ ਵੇਖ ਟਰਬਨ ਨੂੰ ਵੇਖ ਕੇ ਨਾ ਬੜਾ ਖੁਸ਼ ਹੋ ਜਾਂਦਾ, ਬਹੁਤ ਰਿਸਪੈਕਟ ਕਰਦੇ ਨੇ ਔਰ ਫੋਟੋ ਖਿਚਾਉਂਦੇ ਨੇ। ਮਤਲਬ ਉਹ ਨਾ ਸਾਨੂੰ ਉਹ ਜਾਂਦਾ ਨਾ ਅਸੀਂ ਉਸ ਨੂੰ ਜਾਂਦੇ ਹੈ ਨਾ, ਬਟ ਉਹ ਖੁਸ਼ ਹੋ ਜਾਂਦਾ ਕਿ ਮੈਂ ਅੱਜ ਨਾ ਸਰਦਾਰ ਨਾਲ ਮਿਲਿਆ ਸੀ ਤੇ ਇਹ ਕਮਾਇਆ ਵੀ ਰਿਹਾ ਸੀ, ਹੈ ਨਾ। ਤੇ ਮੈਂ ਮੈਂ ਹੁਣੇ ਅਜ਼ਰਬਾਈਜਾਨ ਵੀ ਗਿਆ ਸੀ ਰੀਸੈਂਟਲੀ, ਉੱਥੇ ਵੀ ਮੈਨੂੰ ਬੰਦੇ ਪਾਜੀ ਪਾਜੀ, ਤੇ ਉਹ ਵੀ ਫੋਟੋ ਲੈਣ ਚਾਲੂ, ਫੋਟੋ ਨਾਰਮਲ, ਨਾ ਉਹ ਸਾਨੂੰ ਜਾਣਦੇ ਨਾ ਅਸੀਂ ਉਹਨਾਂ ਨੂੰ ਜਾਣਦੇ, ਪਰ ਟਰਬਨ ਦਾ ਇਹ ਕਮਾਇਆ ਵੀਰੇ, ਮਤਲਬ ਹੈ ਨਾ, ਇਹ ਪ੍ਰਾਊਡ ਫੀਲ ਹੁੰਦਾ।
ਅੱਛਾ ਜੀ। ਮਤਲਬ ਤੁਸੀਂ ਮਤਲਬ ਤੁਹਾਨੂੰ ਤੁਹਾਡੇ ਨਾਲ ਫੋਟੋ ਇਸ ਲਈ ਨਹੀਂ ਖਿਚਾ ਰਹੇ ਕਿ ਤੁਸੀਂ ਸੈਲੀਬ੍ਰਿਟੀ ਹੋ, ਤੁਸੀਂ ਤੁਹਾਡੇ ਨਾਲ ਇਸ ਲਈ ਖਿਚਾ ਰਹੇ ਹੋ ਕਿ ਤੁਸੀਂ ਸਿੱਖ ਹੋ।
ਹਾਂਜੀ, ਮੈਂ ਮੈਂ ਪੰਜਾਬੀ ਹਾਂ, ਮੈਂ ਸਿੱਖ ਹਾਂ, ਮੈਂ ਟਰਬਨ ਪਾਈ ਹੋਈ ਆ।
ਮਤਲਬ ਮਤਲਬ ਇਸ ਤੋਂ ਵੱਡੀ ਗੱਲ ਕੀ ਹੋ ਸਕਦੀ ਹੈ ਕਿਸੇ ਕਮਿਊਨਿਟੀ ਲਈ?
ਬਿਲਕੁਲ, ਇਹ ਸਭ ਤੋਂ ਜ਼ਿਆਦਾ ਪ੍ਰਾਊਡ ਦੀ ਗੱਲ ਹੈ।
ਮਤਲਬ ਕਿ ਤੁਹਾਡਾ ਫੇਥ, ਤੁਹਾਡਾ ਰਿਲੀਜਨ ਤੁਹਾਨੂੰ ਸੈਲੀਬ੍ਰਿਟੀ ਬਣਾ ਦਿੰਦਾ।
ਬਿਲਕੁਲ,
ਮਤਲਬ ਹੋਰ ਇਹ ਕਿਉਂਕਿ ਲੋਕੀ ਚੰਗਾ ਕੰਮ ਕਰ ਰਹੇ ਨੇ ਇਸ ਕਮਿਊਨਿਟੀ ਦੇ, ਤਾਂ ਹੀ ਇਸ ਜਗ੍ਹਾ ਤੇ ਪਹੁੰਚ ਪਾਇਆ।
ਹੂੰ, ਹੋਇਆ। ਔਰ ਮੇਰੇ ਖਿਆਲ ਨਾਲ ਮੇਰੀ ਜਰਨੀ 'ਚ ਨਾ ਵੀਰੇ, ਮੈਂ ਜਿੱਕਣ ਦੁਬਈ ਮੂਵ ਹੋਇਆ ਨਾ, ਤੇ ਸਟੈਂਡ ਆਊਟ ਥੋੜਾ ਪਰਸਨਲ ਰੀਜ਼ਨ ਹੋ ਗਿਆ ਹੈ, but very humours, very with very kindness, I just, ਇਹ ਥੋੜਾ ਪਰਸਨਲ ਹੋ ਗਿਆ ਵਾ, ਹੈ ਨਾ, ਬਟ ਮੈਂ with all the kindness and respect ਮੈਂ ਬਿਲਕੁਲ ਮੈਂਸ਼ਨ ਕਰਨਾ ਚਾਹੂੰਗਾ ਕਿ ਤੁਸੀਂ ਜਿਹੜਾ ਟਰਬਨ ਪਾਉਂਦੇ ਹੋ ਨਾ, ਤੁਸੀਂ ਸਟੈਂਡ ਆਊਟ ਹੋ ਜਾਂਦੇ ਹੋ, ਤੁਹਾਨੂੰ ਪ੍ਰਾਇਓਰਿਟੀ ਮਿਲਦੀ ਹੈ।
ਹੂੰ
ਜਿਹੜਾ ਬੰਦਾ ਦਸ ਬੰਦਾ ਹੋਵੇਗਾ, ਚਲੋ ਸੌ ਬੰਦਾ ਹੋਵੇਗਾ, ਹੈ ਨਾ, ਇਕਲੌਤਾ ਬੰਦਾ ਟਰਬਨ 'ਚ, ਉਹ ਨਿਨਿਆਨਵੇਂ ਬੰਦੇ ਨੂੰ ਤੁਸੀਂ ਯਾਦ ਨਹੀਂ ਰੱਖੋਗੇ, ਪਰ ਜਿਹੜਾ ਬੰਦਾ ਟਰਬਨ ਪਾਇਆ ਹੋਇਆ ਸੀ ਨਾ, ਭਲੇ ਤੁਸੀਂ ਨਾਮ ਤੋਂ ਨਹੀਂ ਜਾਣੋਗੇ, ਪਰ ਸਿੱਖ ਬੰਦਾ ਆਇਆ ਸੀ ਜੀ ਉਹ ਉਸ ਪਾਰਟੀ 'ਚ, ਇਹ ਨਾ ਬੜਾ ਸਟੈਂਡ ਆਊਟ ਹੋ ਜਾਂਦੇ ਹੋ।
ਜੀ।
ਤੇ ਬਿਜ਼ਨਸ ਲਈ ਵੀ ਸਪੋਰਟ ਕਰਦਾ ਹੈ, ਨੈਟਵਰਕਿੰਗ ਲਈ ਵੀ ਸਪੋਰਟ ਕਰਦਾ ਹੈ, ਤੇ ਬਹੁਤ ਸਾਰੇ ਬੈਨੀਫਿਟ ਨੇ ਅਗਰ ਤੁਸੀਂ ਵੇਖੋਗੇ ਤੇ। ਤੇ ਮੈਂ ਤੇ ਇਹੀ ਮੋਟੀਵੇਟ ਕਰਨਾ ਕਿ ਬਈ ਟਰਬਨ ਪਾ ਕੇ ਵੇਖੋ, ਹੈ ਨਾ। ਜਿਹੜੇ ਸਾਡੇ ਭਰਾ ਨਹੀਂ ਪਾਉਂਦੇ ਨੇ, ਮੈਂ ਆਖਣਾ ਕਿ ਵੀ ਪਾਓ, ਵੇਖੋ ਤਾਂ ਸਹੀ, ਪ੍ਰਮੋਟ ਕਰੋ ਸਿੱਖੀ ਨੂੰ, ਹੈ ਨਾ। ਤੁਸੀਂ ਪਾਓ, ਉਹਦੇ ਬਾਅਦ ਵੇਖੋ।
ਅੱਛਾ, ਔਰ ਇੱਕ ਹੋਰ ਮਤਲਬ ਬੜੀ ਇੰਟਰਸਟਿੰਗ ਗੱਲ ਹੈ ਕਿ ਜਿੰਨੇ ਵੀ ਪੁਰਾਣੇ ਫਿਲਾਸਫਰਸ ਵੀ ਨੇ, ਹਨਾ, not just in Sikhism but ਵੈਸੇ ਜੈਨਰਿਕ ਕੋਈ ਵੀ ਲੈ ਲਓ, ਸਾਰਿਆਂ ਦਾ ਹੀ ਇੱਦਾਂ ਦਾ ਸੀਗਾ ਥਾਟ ਪ੍ਰੋਸੈਸ ਕਿ ਤੁਸੀਂ ਜਿੱਦਾਂ ਉੱਦਾਂ ਹੀ ਰਹੋ, ਹਨਾ। ਭਗਤ ਕਬੀਰ ਲੈ ਲਓ ਜਾਂ ਹੋਰ ਵੀ ਜਿੰਨੇ ਵੀ ਪੁਰਾਣੇ ਬੰਦੇ ਲੈ ਲਓ, ਉਹ ਸਾਰਿਆਂ ਦਾ ਇਹੀ ਸੀਗਾ ਕਿ ਇਹੀ ਉਪਦੇਸ਼ ਸੀਗਾ ਕਿ ਬਈ ਕਿ ਜੋ ਹੋ ਜਿੱਦਾਂ ਹੋ ਉੱਦਾਂ ਹੀ ਰਹੋ, ਹਨਾ, ਚੰਗਾ ਕੰਮ ਕਰੋ।
ਹੂੰ ਉੱਦਾਂ ਹੀ, ਬਿਲਕੁਲ ਜੀ।
ਲੋਕੀ ਫਿਰ ਵੀ ਉਹੀ ਪਲਾਸਟਿਕ ਦੀ ਦੁਨੀਆ ਬਣ ਗਿਆ, ਕੋਸਮੈਟਿਕ ਦੁਨੀਆ ਬਣ ਗਈ ਹੈ। ਔਰ ਇੱਕ ਮਤਲਬ ਸਾਡੇ ਗੁਰੂਆਂ ਨੇ ਮਤਲਬ ਜੋ ਅੱਜ ਦੀ ਪ੍ਰੋਬਲਮਸ ਹੈ ਨਾ, ਉਹਨਾਂ ਨੇ ਸੋਲੂਸ਼ਨ ਪਹਿਲੇ ਹੀ ਦਿੱਤੇ ਹੋਏ ਨੇ।
ਹੂੰ
ਉਹ ਪ੍ਰੋਬਲਮਸ ਆਈਆਂ ਵੀ ਨਹੀਂ ਸੀਗੀਆਂ, ਸੋਲੂਸ਼ਨ ਪਹਿਲੇ ਸੀਗੇ ਉਹਦੇ।
ਬਿਲਕੁਲ, ਪਹਿਲੇ ਸੀਗੇ ਜੀ, ਬਿਲਕੁਲ ਜੀ।
ਨਹੀਂ, ਇਹ ਤਾਂ ਬੜੇ ਇਹੀ ਇਹੀ ਮਤਲਬ ਪੰਜਾਬ ਨੂੰ ਬਿਲਕੁਲ ਯੂਨੀਕ ਬਣਾ।